ਅਸਲੀ ਲੋਹੜੀ ਤਾਂ ਫਿਰ ਇਹੀ ਹੈ ਢਾਲੀ, ਇਹ ਅਸਲੀ ਲੋਹੜੀ ਹੈ ਬਾਈ ਢਾਲੀ ਆਪਣੀ।
ਹਾਂ।
ਜਿਹੜਾ ਗੰਦ ਆਪਾਂ ਸਾਫ਼ ਕਰ ਰਹੇ ਹਾਂ।
ਇਹਦੀ ਮਸਾਜ ਦੀ ਸੇਵਾ।
ਧਰਤੀ ਵੀ ਮਾਤਾ ਹੈ ਯਾਰ।
ਹਾਂ, ਮੇਰੀ ਵੀਡੀਓ ਬਣਾ।
ਹਾਂ, ਬਿਲਕੁਲ।
ਧਰਤੀ ਮਾਤਾ ਦੇਖਿਆ, ਅਸੀਂ ਬਿਲਕੁਲ ਇਹਦੀ ਸਫਾਈ ਕਰ ਰਹੇ ਹਾਂ।
ਬਿਲਕੁਲ, ਬਿਲਕੁਲ।
ਦੇਖੋ ਅਸੀਂ ਕਿੰਨਾ ਗੰਦ ਚੱਕ ਰਹੇ ਹਾਂ।
ਇਹਦਾ ਜੇ ਸਫਾਈ ਕਰਾਂਗੇ ਆਪਾਂ ਤਾਂ ਖੁਦਾਈ ਆਪੇ ਹੀ ਆਜੂ। ਆਹ ਦੇਖ ਕਿਵੇਂ ਮਿੱਟੀ ਚੜ੍ਹੀ ਆ।
ਇਹ ਕਿਵੇਂ ਮਿੱਟੀ ਜਿਹੜੀ ਪਾਓ, ਪਾਓ, ਪਾਓ।
ਬਾਕੀ ਇਹਦੀ ਸੇਵਾ ਕਰੂ ਇਨਸਾਨ, ਭਗਵਾਨ ਬੰਦੇ ਦੀ ਸੇਵਾ ਕਰਦਾ। ਉਹ ਤਾਂ ਕੈਸ਼ ਹੈ। ਆਪੋ ਆਪਦੀ ਆ। ਹੁਣ ਡੀਜੇ ਚੱਲ ਪੈਣਗੇ, ਡੀਜਿਆਂ ਤੇ ਦੁਨੀਆ ਹੋ ਜੂ, ਲੋਹੜੀ ਮਨਾਊ। ਆਪਣਾ ਕੀ ਘਸ ਗਿਆ, ਆਪਾਂ 15 ਮਿੰਟ ਗੰਦ ਚੱਕ ਕੇ ਇਹਨੂੰ ਅੱਗ ਲਾਤੀ। ਇਹ ਆ ਆਪੋ ਆਪਦਾ ਵਿਚਾਰ ਹੈ, ਸਭ ਨੂੰ ਮਨਾਉਣਾ ਚਾਹੀਦਾ।